ਮਿੰਟੂ ਜੀ, ਭਾਨਾ ਸਿੱਧੂ ਨੂੰ ਕੱਲ੍ਹ ਤੁਸੀਂ ਦੱਸਿਆ ਸੀ ਵੀ ਜ਼ਮਾਨਤ ਮਿਲ ਗਈ ਸੀ ਤੇ ਜ਼ਮਾਨਤ ਮਿਲਣ ਸਾਰ ਹੀ ਫਿਰ ਇੱਕ ਹੋਰ ਕੇਸ ਪਾ ਦਿੱਤਾ ਗਿਆ, ਕੀ ਅਪਡੇਟ ਹੈ ਜੀ?
ਜੀ ਬਿਲਕੁਲ, ਇਹ ਤੇ ਕਹਿ ਲਓ ਕਿ ਧੱਕੇ ਦੀ ਇੰਤਹਾ ਹੈ। ਆਪਾਂ ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਦੇ ਵਿੱਚ ਵੀ ਵੇਖਿਆ ਕਿ ਮਾਮਲਾ ਉਦੋਂ ਦਰਜ ਕੀਤਾ ਜਾਂਦਾ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਪਹਿਲੇ ਮਾਮਲੇ ਦੇ ਵਿੱਚੋਂ ਜ਼ਮਾਨਤ ਮਿਲ ਜਾਂਦੀ ਆ। ਇਸੇ ਤਰ੍ਹਾਂ ਹੀ ਇੱਦਾਂ ਹੋਇਆ ਕਿ ਕੱਲ੍ਹ ਜ਼ਮਾਨਤ ਜਿਹੜੀ ਆ ਉਹ ਪ੍ਰਵਾਨ ਕਰ ਲਈ ਗਈ, ਪਰ ਪਤਾ ਨਹੀਂ ਕਿਉਂ ਜੱਜ ਮੌਕੇ ਤੇ ਬੇਲ ਬੌਂਡ ਨਹੀਂ ਭਰਵਾ ਸਕਿਆ ਜਾਂ ਇਹ ਨਹੀਂ ਭਰ ਸਕੇ, ਮੈਨੂੰ ਇਸ ਘੁੰਡੀ ਦਾ ਨਹੀਂ ਪਤਾ ਲੱਗਿਆ।
ਹੂੰ
ਰਿਹਾਈ ਰੁਕ ਗਈ। ਸੋ ਲਿਹਾਜ਼ਾ ਹੋਇਆ ਕੀ ਆ ਕਿ ਪਟਿਆਲਾ ਪੁਲਿਸ ਅੱਜ ਗਿਆਰਾਂ ਵਜੇ ਹੀ ਭਾਨਾ ਸਿੱਧੂ ਨੂੰ ਲੈ ਜਾਂਦੀ ਆ ਰਿਮਾਂਡ ਤੇ। ਕੇਸ ਕੀ ਆ? ਕੇਸ ਇਹ ਆ ਕਿ ਚੈਨੀ ਖੋਹੀ ਆ ਇਹਨੇ। ਕਮਾਲ ਦੀ ਗੱਲ ਹੈ ਕਿ ਸਕਾਰਪੀਓ ਗੱਡੀ ਤੇ ਚੈਨੀ ਖੋਹਣ ਗਿਆ ਏ।
ਹੂੰ
ਆ ਕਿ ਭਾਨਾ ਸਿੱਧੂ ਦਾ ਇੱਕ ਮਾਮਲਾ ਜਿਹੜਾ ਹੈ ਨਾ ਉਹ ਚੱਲਦਾ ਜ਼ਮੀਨੀ ਝਗੜੇ ਦਾ ਪਟਿਆਲੇ ਜ਼ਿਲ੍ਹੇ 'ਚ। ਇਹ ਕੋਈ ਕੜੀ ਉੱਧਰ ਜੁੜਦੀ ਹੈ ਕਿ ਨਹੀਂ, ਇਹ ਤੇ ਹਾਲੇ ਪੁਸ਼ਟੀ ਨਹੀਂ ਹੋ ਸਕੀ, ਪਰ ਉੱਧਰੋਂ ਇੱਕ ਦੂਜੇ ਤੇ ਇਲਜ਼ਾਮਾਤ ਜਿਹੜੇ ਉਹ ਚੱਲਦੇ ਰਹਿੰਦੇ ਆ।
ਜੀ।
ਮਤਲਬ ਕੋਈ ਪ੍ਰਾਪਰਟੀ ਡਿਸਪਿਊਟ ਹੈਗਾ।
ਹੂੰ
ਭਾਨਾ ਸਿੱਧੂ ਦੀ ਸ਼ਾਇਦ ਉੱਤੇ ਸਿਸਟਰ ਮੈਰਿਡ ਹੈ।
ਹੂੰ ਹੂੰ
ਖੈਰ, ਹੁਣ ਇਹ ਜਿਹੜਾ ਮਾਮਲਾ ਬਣਿਆ, ਇਹਦੇ 'ਚ ਇੱਕ ਦਿਲਚਸਪ ਗੱਲ ਹੋਰ ਵੇਖਣ ਵਾਲੀ ਹੈ।
ਹੂੰ ਹੂੰ
ਉਹ ਇਹ ਆ ਕਿ ਚੈਨੀ ਖੋਹਣ ਵਾਲੀ ਘਟਨਾ ਵਾਪਰਦੀ ਹੈ ਸ਼ਾਇਦ ਇੱਕੀ ਬਾਰਾਂ ਨੂੰ ਤੇ ਪਰਚਾ ਕੱਟਿਆ ਜਾਂਦਾ ਸੀ ਇੱਕ ਚੌਵੀ ਨੂੰ।
ਹੂੰ ਹੂੰ ਜੀ।
ਮਤਲਬ ਤੁਸੀਂ ਸੋਚ ਸਕਦੇ ਹੋ ਕਿ ਤਕਰੀਬਨ ਤੀਹ ਦਿਨ ਬੰਦਾ ਸੁੱਤਾ ਰਹਿੰਦਾ ਹੈ, ਯਾਨੀ ਉਹਦੇ ਸ਼ਾਇਦ ਗਲੇ ਦੇ ਵਿੱਚ ਅਠਾਰਾਂ ਉੱਨੀ ਸੌ ਚੇਨ ਪਈ ਹੋਊਗੀ, ਇੱਕ ਚੇਨ ਡਿੱਗ ਪਈ, ਉਹਨੂੰ ਪਤਾ ਹੀ ਨਹੀਂ ਲੱਗਿਆ ਜਾਂ ਖੋਹ ਕੇ ਕੋਈ ਲੈ ਗਿਆ ਪਤਾ ਹੀ ਨਹੀਂ ਲੱਗਿਆ, ਤਾਂ ਹੁਣ ਉਹਨੂੰ ਜਾ ਕੇ ਪਤਾ ਆਇਆ ਕਿ ਮੇਰੀ ਤੇ ਚੈਨ ਕੋਈ ਲੈ ਗਿਆ ਵਾ।
ਜੀ।
ਸੋ ਇਸ ਕਰਕੇ ਇਹ ਸਾਰਾ ਕੁਛ ਜਿਹੜਾ ਆ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਸ਼ੱਕੀ ਨਿਗਾਹ ਨਾਲ ਵੇਖਿਆ ਜਾ ਰਿਹਾ ਕਿ ਭਾਨਾ ਸਿੱਧੂ ਅੱਜ ਰਿਹਾ ਹੋ ਸਕਦਾ ਸੀਗਾ, ਸਾਰਾ ਕੁਛ ਹੋਇਆ ਪਿਆ ਸੀਗਾ, ਕਿਉਂਕਿ ਜਿਹੜਾ ਪਹਿਲਾ ਕੇਸ ਦਰਜ ਕੀਤਾ ਉਹਦੇ ਵਿੱਚ ਵੀ ਇਹ ਮਾਰ ਖਾ ਗਿਆ। ਹੋਇਆ ਕੀ ਕਿ ਜਿਹੜੀ ਸ਼ਿਕਾਇਤਕਰਤਾ ਬੀਬੀ ਆ ਉਹਦੇ ਤੇ ਤਾਂ ਖੁਦ ਕਹਿੰਦੇ ਕਿ ਇੱਕ ਕਰੋੜ ਅਠਾਰਾਂ ਲੱਖ ਰੁਪਏ ਦਾ ਮਾਮਲਾ ਕੋਈ ਚੱਲਦਾ ਪਿਆ।
ਜੀ। ਹੂੰ ਹੂੰ
ਅੱਜ ਤੁਹਾਨੂੰ ਪਤਾ ਪੈਸੇ ਜਿਹੜੇ ਭਾਨਾ ਸਿੱਧੂ ਮੜਾਉਂਦਾ ਕਰਦਾ ਹੈ, ਤਾਂ ਇਸੇ ਹੀ ਖਿੱਤੇ ਦੇ ਵਿੱਚ ਉਹ ਸੀ ਬੀਬੀ, ਤੇ ਉਹਦੇ ਤੇ ਤਾਂ ਮਾਮਲਾ।
ਜੀ। ਹੂੰ
ਤੇ ਇਹਨਾਂ ਦੇ ਵਕੀਲਾਂ ਨੇ ਜਦੋਂ ਆਧਾਰ ਬਣਾਇਆ ਕਿ ਸ਼ਿਕਾਇਤਕਰਤਾ ਤਾਂ ਖੁਦ ਇਹਨਾਂ ਇਲਜ਼ਾਮਾਂ 'ਚ ਘਿਰੀ ਹੋਈ ਆ, ਤੇ ਨਾਲ ਬੇਲ ਮਿਲ ਗਈ।
ਜੀ।
ਹੁਣ ਬੇਲ ਮਿਲੀ, ਇਹਨਾਂ ਨੇ ਪਹਿਲਾਂ ਹੀ ਬੁੱਕ ਕੀਤਾ ਹੋਇਆ ਸੀਗਾ। ਇਸ ਤੋਂ ਵੀ ਇੱਕ ਵੱਡਾ ਖੁਲਾਸਾ ਜਿਹੜਾ ਹੋ ਰਿਹਾ ਹੈ ਉਹ ਇਹ ਆ ਕਿ ਲੱਖਾ ਸਿਧਾਣਾ ਦਾਅਵਾ ਕਰਦਾ ਹੈ ਕਿ ਭਾਨਾ ਸਿੱਧੂ ਨੂੰ ਸੀ ਆਈ ਏ ਸਟਾਫ 'ਚ ਲਿਜਾ ਕੇ ਨਾ ਸਿਰਫ ਉੱਥੇ ਨੰਗਿਆ ਕੀਤਾ ਗਿਆ ਬਲਕਿ ਠੰਡਾ ਪਾਣੀ ਪਾਇਆ ਗਿਆ।
ਹੂੰ ਹੂੰ
ਲੱਖਾ ਸਿਧਾਣਾ, ਕਿਉਂਕਿ ਉਹ ਉਹਦਾ ਸਾਥੀ ਹੈ, ਪੱਕੇ ਸਾਥੀ ਹੈ ਇੱਕ ਦੂਜੇ ਦੇ, ਲੱਖਾ ਸਿਧਾਣਾ ਕਥਿਤ ਤੌਰ ਤੇ ਇਹ ਇਲਜ਼ਾਮ ਲਾ ਰਿਹਾ ਹੈ ਕਿ ਨਾ ਸਿਰਫ ਨੰਗਾ ਕੀਤਾ ਗਿਆ, ਪਾਣੀ ਪਾਇਆ ਗਿਆ, ਬਲਕਿ ਇੱਕ ਵੀਡੀਓ ਕਾਲਿੰਗ ਕੀਤੀ ਗਈ ਆ।
ਜੀ।
ਹੂੰ ਹੂੰ
ਕਿਸੇ ਨੂੰ। ਉਹ ਤੇ ਸਿੱਧੇ ਤੌਰ ਤੇ ਕਹਿੰਦੇ ਕਿ ਮੁੱਖ ਮੰਤਰੀ ਨੂੰ ਦਿਖਾਇਆ ਗਿਆ ਇਹਦਾ ਕੀ ਹਸ਼ਰ ਕੀਤਾ ਜਾ ਰਿਹਾ।
ਜੀ।
ਇਹ ਆਪਣੇ ਆਪ ਵਿੱਚ ਬਹੁਤ ਖਤਰਨਾਕ ਗੱਲ ਹੈ, ਕਿਉਂਕਿ ਭਾਨਾ ਸਿੱਧੂ ਨਾ ਸਿਰਫ ਏਜੰਟ ਵਾਲੇ ਚੱਕਰ ਦੇ ਵਿੱਚ ਹੈਗਾ ਆ, ਬਲਕਿ ਉਹ ਸਰਕਾਰ ਦੀ ਵੀ ਤੇ ਮੁਖਾਲਫ ਹੈ ਨਾ, ਲੱਖਾ ਸਿਧਾਣਾ ਕਰਕੇ ਵੈਸੇ ਵੀ ਉਹ ਕਈ ਮੁੱਦਿਆਂ ਤੇ ਬੋਲਦਾ ਰਹਿੰਦਾ।
ਹੂੰ ਹੂੰ ਜੀ
ਤਾਂ ਇਹ ਤੇ ਆਪਣੇ ਆਪ ਦੇ ਵਿੱਚ ਬੜੀ ਹੈਰਾਨਗੀ ਵਾਲੀ ਗੱਲ ਆ ਕਿ ਇੱਕ ਮਾਮਲਾ ਜਿਹੜਾ ਜਿਹਦੇ ਚੋਂ ਜ਼ਮਾਨਤ ਮਿਲਦੀ ਹੈ ਤੇ ਦੂਸਰਾ ਮਾਮਲਾ ਉਸ ਵੇਲੇ ਦਰਜ ਕੀਤਾ ਜਾਂਦਾ ਜਦੋਂ ਘਟਨਾ ਹੋਈ ਨੂੰ ਤਕਰੀਬਨ ਇੱਕ ਮਹੀਨਾ ਹੋ ਗਿਆ।
ਜੀ
ਤਾਂ ਤੁਸੀਂ ਸੋਚ ਸਕਦੇ ਹੋ ਕਿ ਆ bhagwant mann ਹੋਰਾਂ ਨੇ ਤੇ ਵਾਕਿਆ ਬਦਲਾਅ ਲੈ ਆਂਦਾ।
ਹੂੰ
ਅੱਗੇ ਵੀ ਆਪਾਂ ਜਿਵੇਂ ਆਫ the record ਗੱਲ ਕਰ ਰਹੇ ਸੀਗੇ, ਆਫ ਏਅਰ ਗੱਲ ਕਰ ਰਹੇ ਸੀਗੇ ਕਿ ਬਈ ਇੰਡੀਆ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਹੁੰਦੀਆਂ ਸੀ, ਕੇਸ ਤੇ ਦਰਜ ਹੋ ਜਾਂਦੇ ਸੀ,
ਜੀ। ਹਾਂਜੀ ਬਿਲਕੁਲ, ਹਾਂਜੀ, ਇਹ ਨਵਾਂ ਟ੍ਰੈਂਡ ਚੱਲ ਪਿਆ ਹੁਣ।
ਕੇਸ ਤਾਂ ਦਰਜ ਹੋ ਜਾਂਦੇ ਸੀ। ਇਹ ਨਵਾਂ ਟ੍ਰੈਂਡ ਚੱਲ ਪਿਆ ਕਿ ਇੱਕ ਕੇਸ ਨਾ ਸਿਰਫ ਦਰਜ ਕੀਤਾ ਜਾਂਦਾ, ਜੇ ਬੰਦਾ ਉਹਦੇ ਚੋਂ ਕੋਈ ਰਾਹਤ ਹਾਸਲ ਕਰਦਾ ਹੈ ਤਾਂ ਦੂਸਰਾ ਵੀ ਉਹਦੇ ਤੇ ਮਾਮਲਾ ਦਰਜ ਕਰ ਦਿੱਤਾ ਜਾਂਦਾ। ਇਹ ਕੀ ਚੱਲਦਾ ਪਿਆ?
ਹੂੰ ਜੀ
ਤਾਂ ਮੇਰੇ ਖਿਆਲ ਦੇ ਨਾਲ ਮਾਨ ਸਰਕਾਰ ਵਾਸਤੇ ਕੋਈ ਚੰਗੀ ਗੱਲ ਨਹੀਂ ਹੈ ਜੀ।
ਜੀ। ਮਿੰਟੂ ਜੀ, nitishkumar ਕਹਿੰਦੇ ਇੱਕ ਵਾਰ ਫੇਰ ਪਲਟੀ ਮਾਰਨ ਲਈ ਤਿਆਰ ਨੇ ਹੁਣ।
ਉਹਦਾ ਨਾਂ ਆਪ ਹੀ ਭਾਜਪਾ ਵਾਲਿਆਂ ਨੇ ਰੱਖਿਆ ਸੀ ਪਲਟੂ ਰਾਮ, ਪਲਟੀ ਰਾਮ।
ਹੂੰ
ਕੋਈ ਕਹਿੰਦੇ ਸੀ ਪਲਟ ਆਸਣ ਕਰਦਾ ਰਹਿੰਦਾ, ਮਤਲਬ ਕਿ ਕਦੇ ਇੱਧਰ ਕਦੇ ਇੱਧਰ।
ਹੂੰ ਜੀ।
ਹੁਣ ਗੱਲ ਤੇ ਇਹ ਆ ਕਿ ਭਾਜਪਾ ਕਹਿੰਦੀ ਕਿ ਸਾਡੇ ਦਰਵਾਜ਼ੇ ਖੁੱਲ੍ਹੇ ਆ, ਸਮੇਂ ਸਮੇਂ ਦਾ ਗੇੜ ਹੁੰਦਾ ਨਾ, ਹੁਣ ਉਹਨਾਂ ਨੂੰ ਜ਼ਰੂਰਤ ਹੈ।
ਹੂੰ ਹੂੰ
ਤਾਂ ਦੂਸਰੇ ਪਾਸੇ ਹਲਚਲ ਜੋ ਹੋ ਰਹੀ ਹੈ ਇਸ ਵੇਲੇ ਜੇ ਆਪਾਂ ਦੇਖੀਏ ਤਾਂ ਰਾਸ਼ਟਰੀ ਜਨਤਾ ਦਲ ਜਿਹੜੇ ਐਮ ਐਲ ਏ ਆ ਉਹਨਾਂ ਦੇ ਸਾਹਮਣੇ ਕਹਿ ਲਓ ਕਿ ਇੱਕ ਚੁਣੌਤੀ ਇਹੋ ਆ ਕਿ ਹੁਣ ਕੀ ਕੀਤਾ ਜਾਵੇ।
ਹੂੰ ਹੂੰ
ਤਾਂ ਦੂਸਰੇ ਪਾਸੇ ਨਿਤਿਸ਼ ਦੇ ਸਾਹਮਣੇ ਤੇ ਬਾਹਾਂ ਖੁੱਲ੍ਹੀਆਂ ਨੇ, ਉਹ ਕਹਿੰਦੇ ਕਿ ਬਗਲਗੀਰ ਹੋ ਜਾਓ, ਭਾਜਪਾ ਵਾਲੇ ਤਾਂ ਤਿਆਰ ਹੀ ਹੁੰਦੇ ਆ, ਤੁਹਾਨੂੰ ਪਤਾ। ਹੁਣ ਗੱਲ ਇਹ ਆ ਕਿ ਨਿਤਿਸ਼ ਐਨ ਡੀ ਏ ਦੇ ਵਿੱਚ ਨਹੀਂ ਜਾਣਗੇ, ਅਖਿਲੇਸ਼ ਨੇ ਦਾਅਵਾ ਕੀਤਾ ਕਿਉਂਕਿ ਇਹਨਾਂ ਦੇ ਨਾਲ ਕਾਫੀ ਬਣਦੀ ਹੈ।
ਹੂੰ ਹੂੰ
ਪਰ ਦੂਸਰੇ ਪਾਸੇ ਖਬਰ ਇਹ ਆ ਰਹੀ ਸੀਗੀ ਕਿ ਆਰ ਜੇ ਡੀ ਵਿਧਾਇਕਾਂ ਦੀ ਰਾਜਪਾਲ ਦੇ ਸਾਹਮਣੇ ਪਰੇਡ ਵੀ ਹੋ ਸਕਦੀ ਹੈ।
ਹੂੰ
ਨੱਡਾ ਤੇ ਸ਼ਾਹ ਜਿਹੜੇ ਆ ਉਹ ਬਿਹਾਰ ਦੇ ਇੰਚਾਰਜ ਦੇ ਨਾਲ ਬੈਠਕ ਕਰ ਰਹੇ ਆ। ਰਾਬੜੀ ਆਵਾਸ ਜਿਸ ਨੂੰ ਕਿਹਾ ਜਾਂਦਾ, ਰਾਬੜੀ ਰਿਹਾਇਸ਼, ਉਹਦੇ ਤੇ ਵੀ ਲੀਡਰਾਂ ਦਾ ਜਮਾਵੜਾ ਲੱਗਾ, ਐਮ ਐਲ ਏਜ਼ ਆ ਰਹੇ ਆ। ਇੰਦਰੋਂ ਨਿਤਿਸ਼ ਕੁਮਾਰ ਦੀ ਰਿਹਾਇਸ਼ ਤੇ ਮੀਟਿੰਗਾਂ ਦਾ ਦੌਰ ਜਾਰੀ ਆ। ਮਤਲਬ ਕਿ ਬਿਹਾਰ ਦੇ ਵਿੱਚ ਖਾਸ ਤੌਰ ਤੇ ਪਟਨਾ ਦੇ ਵਿੱਚ ਹਲਚਲ ਖੂਬ ਹੈ ਤੇ ਭਾਜਪਾ ਵਾਲੇ ਤੇ ਮੂੰਹ ਮੂੰਹ ਕਹਿੰਦੇ ਆ ਕਿ ਇੱਕ ਦਿਨ ਦਾ ਇੰਤਜ਼ਾਰ ਕਰੋ, ਬਹੁਤ ਕੁਝ ਹੋਣਾ ਬਾਕੀ ਆ।
ਹਾਂ ਜੀ।
ਬਿਹਾਰ ਦੇ ਵਿੱਚ ਬਾਈ I S ਅਫਸਰ ਜਿਹੜੇ ਆ ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ ਗਿਆ। ਖੈਰ ਗੱਲ ਇਹ ਆ ਕਿ ਨਿਤਿਸ਼ ਕੁਮਾਰ ਜੇ ਜਾ ਰਹੇ ਆ ਤਾਂ ਵਿਜੇ ਜੀ ਮੈਂ ਸਮਝਦਾ ਵਾਂ ਜਿੰਨੀ ਕੁ ਬਿਹਾਰ ਦੀ ਰਾਜਨੀਤੀ ਬਾਰੇ ਮੈਨੂੰ ਜਾਣਕਾਰੀ ਆ ਕਿ ਮਿੱਟੀ ਹੋ ਜਾਏਗਾ ਇਹ ਇਨਸਾਨ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਸਭ ਤੋਂ ਵੱਡਾ ਜੇ ਕੋਈ ਫਾਇਦਾ ਚੁੱਕੇਗਾ ਤਾਂ ਉਹ ਆ ਲਾਲੂ ਦਾ ਮੁੰਡਾ ਤੇਜਸਵੀ।
ਜੀ।
ਤੁਸੀਂ ਨੋਟ ਕੀਤਾ ਹੋਣਾ ਉਸ ਬੰਦੇ 'ਚ ਗਜ਼ਬ ਦੀ ਮੈਚਿਓਰਿਟੀ ਆ।
ਹੂੰ
ਉਹਨਾਂ ਦੇ ਸਾਰੇ ਟੱਬਰ ਦੇ ਜੀਆਂ ਦੇ ਮਗਰ ਏਜੰਸੀਆਂ ਲੱਗੀਆਂ, ਉਹ ਬੰਦੇ ਨੇ ਕਦੇ ਉਫ ਤੱਕ ਨਹੀਂ ਕੀਤੀ, ਹਿੱਲਿਆ ਨਹੀਂ।
ਜੀ।
ਉਸ ਬੰਦੇ ਦੇ ਆਪਣੇ ਅੱਸੀ ਦੇ ਕਰੀਬ ਵਿਧਾਇਕ ਆ, ਪਰ ਉਹਨੇ ਮੁੱਖ ਮੰਤਰੀ ਦੀ ਸੀਟ ਦਾ ਲਾਲਚ ਨਹੀਂ ਕੀਤਾ, ਬਲਕਿ ਨਿਤਿਸ਼ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ। ਆਪਣੇ ਬੰਦਿਆਂ ਨੂੰ ਪੋਰਟਫੋਲੀਓ ਉਹੋ ਜਿਹੇ ਦਿੱਤੇ ਆ, ਨਿਤਿਸ਼ ਦੇ ਬੰਦਿਆਂ ਨੂੰ ਵਧੀਆ ਦਵਾਏ।
ਹੂੰ
ਮਤਲਬ ਉਹ ਸਾਰਾ ਕੁਝ ਜਿਹੜਾ ਬਿਹਾਰ ਨੋਟ ਕਰ ਰਿਹਾ, ਜਿਵੇਂ ਤੁਸੀਂ ਹੁਣ ਦੇਖਿਆ ਹੁਣ ਉੱਧਵ ਠਾਕਰੇ ਆ ਮਹਾਰਾਸ਼ਟਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਉੱਧਵ ਠਾਕਰੇ ਦੇ ਨਾਲ ਇੱਕ ਬਹੁਤ ਵੱਡੀ ਹਮਦਰਦੀ ਜੁੜੀ ਆ ਜਦੋਂ ਤੋਂ ਇਹਨਾਂ ਨੇ ਸ਼ਿੰਦਾ ਧੜਾ ਤੋੜ ਲਿਆ।
ਜੀ। ਹੂੰ ਹੂੰ ਜੀ।
ਤੋਂ ਇਹ ਹੁੰਦਾ ਤਾਂ ਇਸ ਵੇਲੇ ਜੋ ਅਸੀਂ ਨੋਟ ਕਰ ਰਹੇ ਹਾਂ ਕਿ ਤੇਜਸਵੀ ਕੱਦ ਕੱਢ ਰਿਹਾ, ਜਦ ਕਿ ਨਿਤਿਸ਼ ਕੁਮਾਰ ਦੀ ਥੂ ਥੂ ਪੂਰੀ ਹੋ ਰਹੀ ਹੈ।
ਹੂੰ
ਨਿਤਿਸ਼ ਕੁਮਾਰ ਤੇ ਵੈਸੇ ਅੱਠ ਨੌ ਸਾਲਾਂ 'ਚ ਤਿੰਨ ਵਾਰੀ ਪਹਿਲਾਂ ਪਲਟੀ ਮਾਰ ਚੁੱਕਾ, ਚੌਥੀ ਵਾਰ ਹੁਣ, ਤਾਂ ਮਤਲਬ ਕਿ ਪੱਲੇ ਕੁਝ ਬਚਣਾ ਹੀ ਨਹੀਂ ਹੈ।
ਜੀ।
ਤੁਸੀਂ ਹਿਸਾਬ ਲਾ ਲਓ ਨਾ ਕਿ ਕਿਸੇ ਸਮੇਂ ਜੇ ਆਪਾਂ ਵੇਖੀਏ ਤਾਂ ਤਿਹੱਤਰ ਚੁਹੱਤਰ ਸੀਟਾਂ ਸੀ, ਪੰਤਾਲੀ ਤੇ ਸਿਮਟ ਗਿਆ। ਹੁਣ ਇਹਨੂੰ ਡਰ ਆ ਕਿ ਮੈਂ ਤੇ ਤੀਜੇ ਨੰਬਰ ਤੇ ਆ, ਕਦੇ ਵੀ ਹਾਸ਼ੀਏ ਤੇ ਧੱਕਿਆ ਜਾ ਸਕਦਾ, ਮੈਂ ਦੂਜੇ ਨੰਬਰ ਦਾ ਖਿਡਾਰੀ ਬਣਾ। ਉਹ ਮੈਂ ਮੈਂ ਕਰਦਾ ਕਰਦਾ ਮੈਨੂੰ ਲੱਗਦਾ ਕਿ ਸਾਰੀ ਲੋਚਦਾ ਲੋਚਦਾ ਇਹਨੇ ਅੱਧੀ ਵੀ ਗਵਾ ਲੈਣੀ ਆ।
ਹੂੰ
ਤਾਂ ਫਿਲਹਾਲ ਇਹੋ ਹੀ ਖਬਰਾਂ ਆ ਰਹੀਆਂ ਨੇ ਕਿ ਨਿਤਿਸ਼ ਦੀ ਤਿਆਰੀ ਆ, ਪਰ ਹੋ ਸਕਦਾ ਅੱਜ ਦੀ ਰਾਤ ਜਿਹੜੀ ਆ ਕਹਿੰਦੇ ਨਾ ਕਿਆਮਤ ਦੀ ਰਾਤ ਆ, ਹੋ ਸਕਦਾ ਕਿ ਰਾਤੋਂ ਰਾਤ ਕੋਈ ਗੱਲ ਬਣ ਜਾਵੇ, ਇਹਨਾਂ ਨੂੰ ਕੋਈ ਰੋਕ ਲਵੇ ਜਾਂ ਕੋਈ ਚੱਜ ਦੀ ਸਲਾਹ ਦੇ ਦੇਵੇ ਕਿ ਭਾਈ ਤੇਰਾ ਫੈਸਲਾ ਜਿਹੜਾ ਆਤਮਘਾਤੀ ਸਾਬਤ ਹੋ ਸਕਦਾ।
ਹੂੰ ਮਿੰਟੂ ਜੀ, ਛੱਬੀ ਜਨਵਰੀ ਅੱਜ ਤੇ ਛੱਬੀ ਜਨਵਰੀ ਦੇ ਸਮਾਗਮਾਂ ਵਾਸਤੇ ਮੁੱਖ ਮਹਿਮਾਨ ਵਜੋਂ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਭਾਰਤ ਆਏ। ਬਾਕੀ ਜਿਹੜੀ ਪਰੇਡ ਹੋਈ ਉਹਦੇ ਵਿੱਚ ਕਹਿੰਦੇ ਨਾਰੀ ਸ਼ਕਤੀ ਤੇ ਜਿਹੜੀ ਇੰਡੀਆ ਦੀ ਮਿਲਟਰੀ ਮਾਈਟ ਹੈ ਉਹ ਡਿਸਪਲੇ ਕੀਤੀ ਗਈ। ਹੋਰ ਛੱਬੀ ਜਨਵਰੀ ਨਾਲ ਸੰਬੰਧਿਤ ਕਈ ਅਪਡੇਟਸ ਨੇ ਜੀ, ਪਰ ਪਹਿਲਾਂ ਮਾੜਾ ਜਿਹਾ ਪਰੇਡ ਬਾਰੇ ਤੇ ਓਵਰਆਲ ਸਮਾਗਮਾਂ ਬਾਰੇ ਕੁਝ ਜਾਣਕਾਰੀ ਤੇ ਨਾਲ ਹੀ ਛੱਬੀ ਜਨਵਰੀ ਗਣਤੰਤਰ ਦਿਵਸ ਤੇ Ram Rahim ਨੂੰ ਸਪੈਸ਼ਲ ਛੋਟ ਮਿਲੀ, ਉਹਦੇ ਬਾਰੇ ਵੀ ਦੱਸਿਓ ਜੀ।
ਦੇਖੋ, ਬਿਲਕੁਲ ਰੌਣਕਾਂ ਰਹਿੰਦੀਆਂ ਨੇ ਗਣਤੰਤਰ ਦਿਹਾੜਾ। ਵੈਸੇ ਤੇ ਜੇ ਸਾਡੇ ਲੀਡਰਾਂ ਨੂੰ ਪੁੱਛੋਗੇ ਤੇ ਮੈਨੂੰ ਲੱਗਦਾ ਕਿ ਨੱਬੇ ਫੀਸਦੀ ਨੂੰ ਇਹ ਨਹੀਂ ਪਤਾ ਹੋਣਾ ਕਿ ਗਣਤੰਤਰ ਤੇ ਸੁਤੰਤਰ 'ਚ ਕੀ ਫਰਕ ਹੈ, ਗਣਤੰਤਰ ਹੁੰਦਾ ਕੀ ਹੈ।
ਜੀ। ਹੂੰ
ਦੂਜੀ ਚੀਜ਼ ਹੈ ਕਿ ਇਹ ਆਉਂਦੇ ਆ ਐਵੇਂ ਝੰਡਾ ਝੁਲਾ ਕੇ ਸਲਾਮੀ ਲੈ ਕੇ ਦੇ ਕੇ ਤੇ ਬਸ ਚੱਲਦੇ ਬਣਦੇ ਆ। ਕਦੇ ਇਹਨਾਂ ਨੇ ਸੰਵਿਧਾਨ ਦੀ ਤੇ ਗੱਲ ਹੀ ਨਹੀਂ ਕੀਤੀ।
ਹੂੰ ਹੂੰ ਜੀ।
ਇਹਨਾਂ ਨੂੰ ਤੇ ਬਹੁਤਿਆਂ ਨੂੰ ਪਤਾ ਹੀ ਨਹੀਂ ਹੋਣਾ ਕਿ ਆਰਟੀਕਲ ਕਿੰਨੇ ਆ ਸੰਵਿਧਾਨ ਦੇ ਵਿੱਚ।
ਹੂੰ ਹੂੰ
ਇਹ ਸਾਰਾ ਕੁਝ ਮਤਲਬ ਕਿ ਬਸ ਉਹ ਫਾਰਮੈਲਿਟੀ ਆ। ਤਾਂ ਬਹਰਹਾਲ ਦਿੱਲੀ 'ਚ ਤਾਂ ਤੁਹਾਨੂੰ ਪਤਾ ਖੂਬ ਰੌਣਕਾਂ ਰਹਿੰਦੀਆਂ ਨੇ, ਝਾਕੀਆਂ ਨਿਕਲੀਆਂ ਵੱਖ-ਵੱਖ ਸਟੇਟਾਂ ਦੀਆਂ ਜਿੰਨੀਆਂ ਵੀ ਝਾਕੀਆਂ ਸ਼ਾਮਲ ਸੀ, ਪੰਜਾਬ ਦੀ ਝਾਕੀ ਤਾਂ ਰਹਿ ਗਈ, ਇਹਨਾਂ ਨੇ ਇੱਥੇ ਝਾਕਾ ਦਵਾਤਾ ਤੇ ਉਹ ਝਾਕੀ ਬਾਰੇ ਤਾਂ ਆਪਾਂ ਬਹੁਤ ਖੁੱਲ੍ਹ ਕੇ ਤੇ ਬੜੀ ਵਾਰੀ ਗੱਲ ਕੀਤੀ ਆ।
ਪੰਜਾਬ ਦੇ ਨਹੀਂ ਸੀ। ਹੂੰ ਹੂੰ
ਅੱਜ ਮੈਨੂੰ ਲੱਗਦਾ ਕਿ ਰਾਫੇਲ ਵੀ ਉਡਾਇਆ ਇਹਨਾਂ ਨੇ, ਤੇਜਸ ਤੇ ਰਾਫੇਲ, ਹਾਂਜੀ, ਕਾਫੀ ਹਵਾਈ ਪ੍ਰਦਰਸ਼ਨ ਵੀ ਕੀਤਾ।
ਅੱਛਾ ਜੀ।
ਪਰ ਇੰਟਰਸਟਿੰਗ ਗੱਲ ਇਹ ਆ ਕਿ ਵੇਖੋ, ਇੱਕ ਪਾਸੇ ਤੇ ਗੁਲਾਮੀ ਦੀਆਂ ਨਿਸ਼ਾਨੀਆਂ ਦਾ ਇਹ ਕਹਿੰਦੇ ਕਿ ਭੋਗ ਪਾਉਣਾ, ਦੂਸਰੇ ਪਾਸੇ ਅੱਜ ਵਾਇਸਰਾਏ ਵਾਲੀ ਬੱਗੀ ਕੱਢੀ ਬੈਠੇ ਸੀ, ਉਹਦੇ 'ਚ ਮੈਕਰੋਨ ਨੂੰ ਬਿਠਾਏ ਬੈਠੇ ਸੀਗੇ।
ਹੂੰ ਉਹ ਅੱਛਾ ਜੀ। ਹੂੰ
ਉਹ ਜਿਹੜੀ ਉਹਦੀ ਲਾਸਟ ਬੱਗੀ ਸੀ, ਤੁਹਾਨੂੰ ਇਹ ਭਾਰਤ ਪਾਕਿਸਤਾਨ ਅੜ ਗਿਆ ਸੀ, ਉਹ ਕਹਿੰਦੇ ਕਿ ਸਾਨੂੰ ਚਾਹੀਦੀ, ਉਹ ਕਹਿੰਦੇ ਸਾਨੂੰ ਚਾਹੀਦੀ, ਅਖੀਰ ਟੌਸ ਹੋਇਆ ਸੀਗਾ ਤੇ ਉਹ ਬੱਗੀ ਇੱਥੇ ਰਹਿ ਗਈ।
ਜੀ। ਹੂੰ
ਉਹ ਬੱਗੀ ਅੱਜ ਕਈ ਸਾਲਾਂ ਬਾਅਦ ਕੱਢ ਲਈ। ਬੰਦਾ ਪੁੱਛੇ ਕਿ ਇਹ ਵੀ ਤਾਂ ਗੁਲਾਮੀ ਦੀ ਨਿਸ਼ਾਨੀ ਆ।
ਜੀ।
ਤੇ ਗੱਲ ਇਹ ਚਲੋ ਰੌਣਕਾਂ ਰਹੀਆਂ ਨੇ ਇੱਥੇ ਪੰਜਾਬ ਦੇ ਵਿੱਚ, ਅੱਜ ਮੁੱਖ ਮੰਤਰੀ ਨੇ ਵੀ ਖੂਬ ਰੌਣਕਾਂ ਲਾਈਆਂ ਜੇ।
ਹੂੰ ਹੂੰ
ਅੱਛਾ, ਤੇ ਇਹ ਇੱਕ ਵਧਾਈ ਦਿੱਤੀ ਕਿ ਵੇਖੋ ਜੀ, ਗੱਲ ਇਹ ਹੈ ਕਿ ਮੈਂ ਬਾਪ ਬਣਨ ਵਾਲਾ।
ਜੀ।
ਤੇ ਦੂਜੇ ਪਾਸੇ ਅੱਜ ਰਾਜ ਭਵਨ 'ਚ ਗਏ, ਪਤਾ ਨਹੀਂ ਕੀ ਲਹਿਰ ਆਈ, ਉੱਥੇ ਛੱਲਾ ਗਾਉਣ ਲੱਗ ਪਏ, ਛੱਲੇ ਦੇ ਵਿੱਚ ਹੀ ਮਿਕਸ ਕਰ ਦਿੱਤਾ ਸਾਰਾ ਕੁਛ। ਛੱਲਾ ਗਾਇਆ ਨਹੀਂ, ਛੱਲੇ ਦਾ ਤਾਂ ਗਾਹ ਪੈ ਗਿਆ।
ਹੂੰ।
ਕਿਤੇ ਟੰਗ ਇੱਧਰੋਂ ਫੜ ਲਈ, ਕਿਤੇ ਇੱਧਰੋਂ ਫੜ ਲਈ, ਪਤਾ ਨਹੀਂ ਕੀ ਮੁੱਖ ਮੰਤਰੀ ਨੂੰ ਹੋਇਆ। ਇਹਨਾਂ ਚੀਜ਼ਾਂ ਤੋਂ ਵੈਸੇ ਬਚਣਾ ਚਾਹੀਦਾ।
ਜੀ।
ਸੋ ਇਹ ਸਾਰਾ ਕੁਛ ਸੀਗਾ ਕਿ ਗਣਤੰਤਰ ਦਿਹਾੜੇ ਦੇ ਮੌਕੇ ਤੇ ਕਿਸਾਨਾਂ ਦਾ ਵੀ ਪ੍ਰਦਰਸ਼ਨ ਨਹੀਂ ਭੁੱਲਣਾ ਚਾਹੀਦਾ, ਉਹਨਾਂ ਨੇ ਵੀ ਟਰੈਕਟਰ ਮਾਰਚ ਕੱਢਿਆ ਅੱਜ।
ਹੂੰ ਹੂੰ।
ਜਿੱਥੋਂ ਤੱਕ ਉਹ Ram Rahim ਦੀ ਮਾਫੀ ਦਾ ਮਸਲਾ ਹੈ, ਇੱਧਰ ਕੀ ਹੋਇਆ ਹੈ ਹਰਿਆਣੇ ਦੇ ਵਿੱਚ ਕਿ ਸਾਰੇ ਕੈਦੀਆਂ ਵਾਸਤੇ ਇਹਨਾਂ ਨੇ ਛੋਟ ਦਿੱਤੀ ਹੈ। ਵੈਸੇ ਆਪਣੇ ਪੰਜਾਬ ਦੇ ਵਿੱਚ ਵੀ ਪਹਿਲਾਂ ਮਾਫੀ ਆਉਂਦੀ ਹੁੰਦੀ ਸੀ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਦੇ ਮੌਕੇ ਤੇ, ਪਰ ਉਹ ਫਿਰ ਤੋਂ ਹੁਣ ਹੌਲੀ ਹੌਲੀ ਖਤਮ ਹੋ ਚੁੱਕੀ ਆ।
ਹੂੰ ਹੂੰ।
ਹਰਿਆਣੇ ਵਾਲਿਆਂ ਨੇ ਮਾਫੀ ਦਿੱਤੀ ਹੈ, ਜਿਹਦਾ ਦਸ ਦਿਨਾਂ ਦਾ ਲਾਹਾ ਜਿਹੜਾ ਉਹ ਇਹਨੂੰ ਗੁਰਮੀਤ Ram Rahim ਨੂੰ ਮਿਲ ਗਿਆ।
ਜੀ।
ਵੈਸੇ ਤਾਂ ਆਪਾਂ ਮੋਟਾ ਮੋਟਾ ਜੇ ਲਾ ਕੇ ਤੁਰੀਏ ਤੇ ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ ਇਹ ਬੰਦਾ ਇੱਥੇ ਹੀ ਰਹੇਗਾ, ਮਤਲਬ ਕਿ ਜੇਲ੍ਹ ਦੇ ਵਿੱਚ ਚਲੇ ਜਾਏਗਾ, ਉੱਥੇ ਜਿਵੇਂ ਹਿਸਾਬ ਕਿਤਾਬ ਲੈਣਾ ਹੁੰਦਾ ਨਾ, ਉਹ ਕੱਢ ਕੇ ਗੇੜਾ ਫੇਰ ਵਾਪਸ ਆ ਜਾਏਗਾ।
ਹੂੰ। ਜੀ।
ਜਦੋਂ ਤੱਕ ਹਰਿਆਣਾ ਅਤੇ ਆ ਜਿਹੜਾ ਜਨਰਲ ਇਲੈਕਸ਼ਨ ਹੈਗਾ ਉਦੋਂ ਤੱਕ ਇਹਦੀ ਆਉਣੀ ਜਾਣੀ ਇਸੇ ਤਰ੍ਹਾਂ ਲੱਗੀ ਰਹੇਗੀ। ਇਹ ਤੇ ਵੈਸੇ ਵੀ ਬਹੁਤ ਜ਼ਿਆਦਾ ਪੋਲੀਟੀਕਲੀ ਜੇ ਤੁਸੀਂ ਦੇਖੋਗੇ ਨਾ ਤੇ ਪਾਵਰਫੁੱਲ ਸੀਗਾ ਬੰਦਾ, ਸਿਆਸੀ ਤੌਰ ਬਹੁਤ ਪਾਵਰਫੁੱਲ ਬੰਦਾ ਸੀਗਾ।
ਜੀ।
ਇਹ ਤੇ ਮਨਮੋਹਨ ਸਿੰਘ ਸਰਕਾਰ ਵੇਲੇ ਦਾ ਦਾਅ ਨਹੀਂ ਫੱਬਿਆ ਉਦੋਂ, ਕਿਉਂਕਿ ਇਹਦੇ ਛਤਰਪਤੀ ਹੋਰਾਂ ਦੇ ਮੁੰਡੇ ਦੀ ਨਾ ਮੈਂ ਇੰਟਰਵਿਊ ਕੀਤੀ ਸੀ ਇੱਕ ਵਾਰੀ ਬਹੁਤ ਸਾਲ ਪਹਿਲਾਂ, ਤੇ ਉਹਨਾਂ ਨੇ ਕਿਹਾ ਕਿ ਦੋ ਤਿੰਨ ਤੁਹਾਡੇ ਮਤਲਬ ਕਿ ਇੱਥੋਂ ਆਪਣੇ ਕਿ ਦੋ ਤਿੰਨ ਘਰਾਣਿਆਂ ਦਾ ਜ਼ੋਰ ਲੱਗਾ, ਸਾਡੇ ਹਰਿਆਣੇ 'ਚੋਂ ਪੂਰਾ ਜ਼ੋਰ ਲੱਗਾ, ਟੈਚੀ ਭਰ ਭਰ ਕੇ ਨੋਟਾਂ ਦੇ ਲੈ ਕੇ ਕਿ ਰਾਜੀਨਾਮਾ ਕਰ ਲਓ।
ਹੂੰ ਜੀ।
ਮਤਲਬ ਕਿ ਇਹ ਤੇ ਮਨਮੋਹਨ ਸਿੰਘ ਸੀ ਉਸ ਵੇਲੇ ਸਰਕਾਰ ਜਿਹੜੀ ਉਹ ਸੀ ਬੀ ਆਈ ਖਿੱਚ ਖਿਚਾ ਕੇ ਲੈ ਗਈ ਕੰਮ। ਤਾਂ ਹੁਣ ਤੇ ਸਾਰਾ ਕੁਝ ਤੁਹਾਨੂੰ ਪਤਾ ਜਿਹੜੀ ਹੈਗੀ ਆ ਹਨੀਪ੍ਰੀਤ, ਉਹਦੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਨਾਲ ਸਿੱਧਮ ਸਿੱਧੀ ਗੱਲਬਾਤ ਆ, ਕੋਈ ਉਹਦੇ ਚੋਲਾ ਛੱਪਾ ਨਹੀਂ ਹੈਗਾ, ਭਰਪੂਰ ਲਾਹਾ ਮਿਲ ਰਿਹਾ।
ਹੂੰ। ਮੈਂ ਮਿੰਟੂ ਜੀ ਦੇਖਦਾ ਸੀ ਆਹ ਗਣਤੰਤਰ ਦਿਵਸ ਦੇ ਮੌਕੇ ਜਿਹੜੇ ਫਰਾਂਸ ਦੇ ਰਾਸ਼ਟਰਪਤੀ ਨੇ ਉਹਨਾਂ ਇਹ ਕਿਹਾ ਵੀ ਕਹਿੰਦੇ ਵੀਹ ਸੌ ਤੀਹ ਤੱਕ ਅਸੀਂ ਵੀ ਚਾਹੁੰਦੇ ਹਾਂ ਵੀ ਘੱਟੋ ਘੱਟ ਤੀਹ ਹਜ਼ਾਰ ਇੰਡੀਅਨ ਸਟੂਡੈਂਟਸ ਫਰਾਂਸ ਆ ਕੇ ਪੜ੍ਹਾਈ ਕਰਨ। ਕਹਿੰਦੇ ਵੀ ਜਿਹੜੇ ਫਰਾਂਸੀਸੀ ਨਹੀਂ ਬੋਲਦੇ ਉਹਨਾਂ ਵਾਸਤੇ ਅਸੀਂ ਇੰਟਰਨੈਸ਼ਨਲ ਕਲਾਸਾਂ ਦਾ ਵੀ ਪ੍ਰਬੰਧ ਕਰਾਂਗੇ ਯੂਨੀਵਰਸਿਟੀਆਂ 'ਚ। ਸੋ ਹੁਣ ਭਾਵੇਂ ਇੰਟਰਨੈਸ਼ਨਲ ਸਟੂਡੈਂਟਸ ਲਈ ਬੂਹੇ ਕੈਨੇਡਾ ਵੱਲ ਥੋੜ੍ਹੇ ਸਖਤ ਹੋ ਰਹੇ ਨੇ, ਬੂਹੇ ਥੋੜ੍ਹੇ ਭੀੜੇ ਹੋ ਰਹੇ ਨੇ, ਪਰ ਬਾਕੀ ਮੁਲਕਾਂ ਨੂੰ ਵੀ ਪਤਾ ਵੀ ਚੰਗਾ ਇੱਕ ਚੰਗੀ ਮਾਰਕੀਟ ਹੈ ਇੰਟਰਨੈਸ਼ਨਲ ਸਟੂਡੈਂਟਸ, ਤੇ ਜੇ ਉਹਨਾਂ ਨੂੰ ਆਕਰਸ਼ਿਤ ਕੀਤਾ ਜਾ ਸਕੇ ਤੇ ਇੱਕ ਉਹ ਵਧੀਆ ਕਮਾਈ ਦਾ ਸਾਧਨ ਬਣ ਜਾਇਆ ਕਰਦੇ ਨੇ। ਫਰਾਂਸ ਦੇ ਰਾਸ਼ਟਰਪਤੀ ਵੀ ਅੱਜ ਗੱਲ ਕਰ ਗਏ ਨੇ ਜੀ ਅੱਜ ਇਹ।
ਵੈਸੇ ਤਾਂ ਜਰਮਨ ਵੀ ਕਾਫੀ ਖਿੱਚ ਰਿਹਾ ਹੈ ਇਸ ਮਾਮਲੇ ਦੇ ਵਿੱਚ, ਫਰਾਂਸ ਵੀ ਜੇ ਮੁਕਾਬਲੇ 'ਚ ਆ ਗਿਆ ਤੇ ਤਾਂ ਮਤਲਬ ਕਿ ਇਹ ਪੜ੍ਹਾਈ ਵਾਲੀ ਜਿਹੜੀ ਇੰਡਸਟਰੀ ਆ ਇਹਦੇ ਲਈ ਕਾਫੀ ਹੱਥ ਪੈਰ ਮਾਰੇ ਜਾ ਰਹੇ ਆ।
ਹਾਂਜੀ ਹਾਂਜੀ,
ਵੈਸੇ ਕੈਨੇਡਾ ਪਿੱਛੇ ਨਹੀਂ ਰਹੇਗਾ, ਇੱਕ ਵਾਰੀ ਥੋੜ੍ਹੀ ਜਿਹੀ ਬਾਰੀ ਬੰਦ ਕੀਤੀ ਹੈ, ਪੱਕੇ ਤੌਰ ਤੇ ਇੱਟਾਂ ਨਹੀਂ ਲਾਈਆਂ,
ਇਹ ਵੀ ਗੱਲ ਤੁਹਾਡੀ ਸਹੀ ਆ ਜੀ।
ਹੋ ਸਕਦਾ ਕਿ ਫੇਰ ਖੁੱਲ੍ਹਾ ਕਰ ਦੇਣ ਰਸਤਾ।
ਹੂੰ
ਸੋ ਲਿਹਾਜ਼ਾ ਦੇਖੋ ਫਿਰ ਸਟੂਡੈਂਟਾਂ ਨੇ ਜਿਨ੍ਹਾਂ ਨੇ ਜਾਣਾ, ਮਤਲਬ ਕਿ ਵੈਸੇ ਤੇ ਆਪਾਂ ਜੇ ਦੇਖੀਏ ਤਾਂ ਮਤਲਬ ਕਿ ਜਿਹਨੇ ਮਿਹਨਤ ਕਰਨੀ ਉਹ ਕਿਤੇ ਵੀ ਜਾ ਕੇ ਕਾਮਯਾਬ ਹੋ ਸਕਦਾ ਆ, ਪਰ ਫਿਰ ਗੱਲ ਇਹ ਹੈ ਕਿ ਜੇ ਕੈਨੇਡਾ ਨਹੀਂ ਤਾਂ ਮੰਜ਼ਿਲ ਤਾਂ ਕੋਈ ਨਾ ਕੋਈ ਲੱਭਣੀ ਪਊਗੀ, ਤੂੰ ਨਹੀਂ ਤਾਂ ਕੋਈ ਔਰ, ਕੋਈ ਔਰ ਨਹੀਂ ਤਾਂ ਕੋਈ ਔਰ ਸਹੀ।
ਹੂੰ that's true.
ਵੈਸੇ
ਹੂੰ ਨਿਊਜ਼ੀਲੈਂਡ ਨਿਊਜ਼ੀਲੈਂਡ ਕਹੀ ਜਾ ਰਹੇ ਨੇ।
ਹਾਂਜੀ ਹਾਂਜੀ, ਨਿਊਜ਼ੀਲੈਂਡ ਦੇ ਵਿੱਚ ਇੱਕ ਪ੍ਰੋਬਲਮ ਹੈ ਨਾ ਵਿਜੇ ਜੀ ਕਿ ਉੱਥੇ ਸਮੱਸਿਆ ਜਿਹੜੀ ਹੈ ਕੰਮ ਕੁੰਮ ਦੀ ਜ਼ਿਆਦਾ ਆ ਰਹੀ ਹੈ।
ਰਾਈਟ।
ਉੱਥੇ ਉੱਥੇ ਵੀ ਇਹ ਦਿੱਕਤ ਹੈ ਕਿ ਕਮਾਈ ਦੇ ਲਿਹਾਜ਼ ਨਾਲ ਸਗੋਂ ਉੱਥੋਂ ਪੀ ਆਰ ਹਾਸਲ ਕਰਕੇ ਆਸਟ੍ਰੇਲੀਆ ਆ ਕੇ ਕੰਮ ਕਰ ਰਹੇ ਨੇ। ਆਸਟ੍ਰੇਲੀਆ ਦੀ ਇਕਨੋਮੀ 'ਚ ਸਕੋਪ ਕਾਫੀ ਹੈ।
ਹੂੰ ਜੀ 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 ਬਿਲਕੁਲ। ਮਿੰਟੂ ਜੀ, ਬਿੱਟੂ ਤੇ ਆਪ ਵਿਧਾਇਕ ਆਹਮੋ ਸਾਹਮਣੇ ਹੋ ਗਏ, ਕੀ ਕਹਿ ਰਹੇ ਨੇ ਇੱਕ ਦੂਜੇ ਨੂੰ?
ਦੇਖੋ, ਬਿੱਟੂ ਤੇ ਇਹ ਜਿਹੜਾ ਵਿਧਾਇਕ ਹੈ ਗੋਗੀ, ਇਹਨਾਂ ਦੀ ਆਪਸ ਦੇ ਵਿੱਚ ਪਹਿਲਾਂ ਵੀ ਖਟਪਟ ਜਿਹੜੀ ਆ ਉਹ ਚੱਲਦੀ ਰਹਿੰਦੀ ਆ। ਅੱਜ ਹੋਇਆ ਕੀ ਕਿ ਇਹਨਾਂ ਨੇ ਬਾਈਕ ਰੈਲੀ ਕੱਢੀ ਸੀਗੀ ਬਿੱਟੂ ਹੋਰਾਂ ਨੇ, ਤੇ ਕਿਧਰੇ ਇਹ ਵੀ ਟਾਕਰਾ ਹੋ ਗਿਆ, ਮਤਲਬ ਕਿ ਰਵਨੀਤ ਬਿੱਟੂ ਜਿਹੜਾ ਹੈ ਉਹ ਆ ਗਿਆ ਆਹਮੋ ਸਾਹਮਣੇ, ਤੇ ਫਿਰ ਇੱਥੇ ਜਾ ਕੇ ਤੇ ਉਹਦੇ ਵਿੱਚ ਕਹਿ ਲਓ ਕਿ ਪੂਰੀ ਜਿੱਦਾਂ ਸੰਨੀ ਦਿਓਲ ਦੀ ਰੂਹ ਆ ਗਈ ਹੁੰਦੀ ਹੈ ਨਾ, ਨਿਕਲੋ ਬਾਹਰ, ਕਹਿੰਦਾ ਹਿੰਮਤ ਹੈ ਤੇ ਗੱਡੀ ਦੇ ਬਾਹਰ ਨਿਕਲ, ਮੈਂ ਬੇਅੰਤ ਸਿੰਘ ਦਾ ਪੋਤਾ, ਸਾਨੂੰ ਬੰਬ ਨਹੀਂ ਡਰਾ ਸਕੇ, ਸਾਨੂੰ ਅੱਤਵਾਦੀ ਨਹੀਂ ਰੋਕ ਸਕੇ, ਇਹ ਸ਼ੱਕੀ ਸ਼ਕੂਨੀ ਕੀ ਰੋਕੇਗਾ।
ਹੂੰ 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 ਹੂੰ
ਤੇ ਦੂਸਰੇ ਪਾਸੇ ਗੋਗੀ ਨੇ ਕਿਹਾ ਕਿ ਇਹਦਾ ਰੂਟ ਮੈਪ ਜਿਹੜਾ ਪਹਿਲਾਂ ਤੋਂ ਤਿਆਰ ਸੀ, ਅੱਜ ਬਿੱਟੂ ਤੇ ਉਹਦੀ ਜਿਹੜੀ ਮਤਲਬ ਕਿ ਯਾਤਰਾ ਸੀਗੀ, ਤਾਂ ਇੱਧਰੋਂ ਇਹ ਕੱਢ ਰਹੇ ਸੀਗੇ ਨਾ ਕਿ ਸਾਡੀ ਯਾਤਰਾ 'ਚ ਖਲਲ ਪਾਉਣ ਦਾ ਜਿਹੜਾ ਸੀਗਾ ਨਾ ਉਹ ਇਹਨੇ ਯਤਨ ਕੀਤਾ।
ਹੂੰ
ਗੋਗੀ ਕਹਿੰਦਾ ਕਿ ਤਿਰੰਗਾ ਝੰਡਾ ਲਾ ਕੇ ਤੇ ਵੈਸੇ ਵੀ ਰੈਲੀ ਨਹੀਂ ਕੱਢ ਸਕਦੇ, ਮੈਂਡਕ ਹੈਗਾ, ਕਹਿੰਦਾ ਡੱਡੂ ਹੈਗਾ, ਬਰਸਾਤੀ ਡੱਡੂ ਆ, ਲੋਕ ਸਭਾ ਦਾ ਇਲੈਕਸ਼ਨ ਆ ਗਿਆ, ਹੁਣ ਰੌਲਾ ਪਾਈ ਜਾਂਦਾ। ਮਤਲਬ ਕਿ ਇਹਨਾਂ ਦੀ ਆਪਸ ਦੇ ਵਿੱਚ ਪਹਿਲਾਂ ਵੀ ਆਡੇ ਵਾਲੀ ਕਹਾਣੀ ਜਿਹੜੀ ਆ ਉਹ ਲੱਗੀ ਰਹਿੰਦੀ ਆ, ਪਰ ਅੱਜ ਆਹਮੋ ਸਾਹਮਣੇ ਹੋਏ ਆ ਤੇ ਇੱਕ ਦੂਜੇ ਪ੍ਰਤੀ ਕਾਫੀ ਤੱਤੇ ਸ਼ਬਦ ਇਹਨਾਂ ਨੇ ਇਸਤੇਮਾਲ ਕੀਤੇ।
ਹੂੰ ਹੂੰ ਤੇ ਮਿੰਟੂ ਜੀ, ਅੱਜ ਦੀ Khushnuma ਖਬਰ ਕੀ ਹੈ ਜੀ?
ਇਹ ਗਣਤੰਤਰ ਦਿਹਾੜੇ ਦੀ ਗੱਲ ਹੋ ਰਹੀ ਹੈ, ਛੱਬੀ ਜਨਵਰੀ ਆ, ਤੇ ਗੱਲ ਆਪਾਂ Khushnuma ਖਬਰ ਵੀ ਜਿਹੜੀ ਹੈ ਨਾ ਉਹ ਗਣਤੰਤਰ ਨਾਲ ਹੀ ਜੁੜੀ ਕਰੀਏ ਤਾਂ ਬਿਹਤਰ ਹੋਏਗਾ।
ਹਾਂ ਹਾਂ
ਹੋਇਆ ਕੀ ਹੈ ਕਿ ਅੱਜ ਇੱਕ ਇਤਿਹਾਸ ਬਣਿਆ ਤੇ ਉਹਦੇ ਵਿੱਚ ਆਪਣੀ ਸਿੱਖ ਕਮਿਊਨਿਟੀ ਜਿਹੜੀ ਹੈ ਉਹ ਵੀ ਮਾਣ ਮਹਿਸੂਸ ਕਰ ਸਕਦੀ ਹੈ ਕਿ ਸਿੱਖ ਰੈਜੀਮੈਂਟ ਦੇ ਜਿਹੜੇ ਮੇਜਰ ਸਰਬਜੀਤ ਸਿੰਘ ਆ, ਇਹਨਾਂ ਨੇ ਇੱਧਰੋਂ ਪਰੇਡ ਦੇ ਵਿੱਚ ਕਹਿ ਲਓ ਕਿ ਕਮਾਂਡ ਕੀਤੀ, ਤਾਂ ਦੂਸਰੇ ਪਾਸੇ ਇਹਨਾਂ ਦੇ ਜਿਹੜੇ ਸੁਪਤਨੀ ਹੈ ਬੀਬੀ ਚੁਣੌਤੀ ਸ਼ਰਮਾ ਜੀ, ਉਹਨਾਂ ਨੇ ਇੰਡੀਅਨ ਕੋਸਟ ਗਾਰਡ ਹੈ ਜਿਹੜੇ ਉਹਨਾਂ ਦੀ ਕਮਾਂਡ, ਮਤਲਬ ਕਿ ਦੋਨਾਂ ਨੇ ਕਮਾਂਡ ਕੀਤੀ।
ਹਾਂ ਹੂੰ ਹੂੰ ਜੀ ਜੀ
ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਪਤੀ ਪਤਨੀ ਕਮਾਂਡ ਕਰ ਰਹੇ ਸਨ, ਅਗਵਾਈ ਕਰ ਰਹੇ।
ਹੂੰ ਜੀ।